ਸੋ ਜੀਵਨ ਦੇ ਵਿੱਚ ਆਉਂਦੀਆਂ ਮੁਸੀਬਤਾਂ ਅਸਲ ਦੇ ਵਿੱਚ ਸਾਡੀ ਪਰਖ ਕਰਨ ਦੇ ਲਈ ਹੁੰਦੀਆਂ। ਇਹ ਤਾਂ ਸਾਡਾ ਇਮਤਿਹਾਨ ਹੁੰਦੀਆਂ ਕਿ ਅਸੀਂ ਕਿਸ ਮਿੱਟੀ ਦੇ ਬਣੇ ਹੋਏ ਹਾਂ। ਅਸੀਂ ਮੁਸੀਬਤਾਂ ਦਾ ਸਾਹਮਣਾ ਬਹਾਦਰੀ ਦੇ ਨਾਲ ਕਰਕੇ ਹਰ ਹਾਲਤ ਦੇ ਵਿੱਚ ਇਸ ਇਮਤਿਹਾਨ ਦੇ ਵਿੱਚੋਂ ਪਾਸ ਹੋਣਾ। ਮੁਸੀਬਤਾਂ ਦੇ ਸਾਹਮਣੇ ਕਦੇ ਵੀ ਆਤਮ ਸਮਰਪਣ ਨਹੀਂ ਕਰਨਾ ਚਾਹੀਦਾ। ਸਾਡਾ ਸਾਰਾ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਕਿ ਕਿਵੇਂ ਅਸੀਂ ਅਠਾਰ੍ਹਵੀਂ ਸਦੀ ਦੇ ਵਿੱਚ ਇਸ ਧਰਤੀ ਦੇ ਜਾਇਆਂ ਨੇ ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦਿਆਂ ਤੇ ਮੁੱਠ ਛੋਲਿਆਂ ਦੀ ਖਾ ਕੇ, ਕਈ ਵਾਰ ਭੁੱਖੇ ਰਹਿ ਕੇ ਤੇ ਅਸਹਿ ਤਸੀਹੇ ਝੱਲਦਿਆਂ ਐਸਾ ਸੁਨਹਿਰੀ ਇਤਿਹਾਸ ਸਿਰਜਿਆ ਜਿਹਦੀ ਮਿਸਾਲ ਦੁਨੀਆ ਦੇ ਵਿੱਚ ਹੋਰ ਕਿਤੇ ਵੀ ਨਹੀਂ ਮਿਲਦੀ। ਸੋ ਕਦੇ ਵੀ ਦੁੱਖਾਂ ਦੇ ਅੱਗੇ ਹਾਰ ਨਹੀਂ ਮੰਨਣੀ ਚਾਹੀਦੀ। ਇਹ ਦੇਖੋ ਅਸੀਂ ਕਿਸ ਸੱਭਿਆਚਾਰ ਦੇ ਵਿੱਚ ਆਉਂਦੇ ਹਾਂ, ਕਿਸ ਇਤਿਹਾਸ ਦੇ ਵਿੱਚ ਆਉਂਦੇ ਹਾਂ, ਸਾਡਾ ਵਿਰਸਾ ਕੀ ਆ। ਇੰਨੀ ਛੇਤੀ ਹਾਰ ਮੰਨਣ ਵਾਲਿਆਂ ਦੇ ਵਿੱਚੋਂ ਨਹੀਂ। ਕਹਿੰਦੇ ਆ ਨਾ ਵੀ ਕਿਸੇ ਨੂੰ ਨਾ ਦੱਸੋ ਕਿ ਮੇਰਾ ਦੁੱਖ ਕਿੰਨਾ ਵੱਡਾ, ਸਗੋਂ ਦੁੱਖਾਂ ਨੂੰ ਦੱਸੋ ਕਿ ਮੇਰਾ ਵਾਹਿਗੁਰੂ ਕਿੰਨਾ ਵੱਡਾ, ਮੇਰਾ ਪਰਮਾਤਮਾ ਕਿੰਨਾ ਵੱਡਾ। ਸੋ ਕਦੇ ਵੀ ਦੁੱਖਾਂ ਦੇ ਅੱਗੇ, ਮੁਸੀਬਤਾਂ ਦੇ ਅੱਗੇ ਆਤਮ ਸਮਰਪਣ ਕਰਕੇ ਹਾਰਨਾ ਨਹੀਂ ਚਾਹੀਦਾ।